ਹਾਂਜੀ, ਅੱਜ ਆਪਾਂ ਭੈਣਾਂ ਵਾਸਤੇ ਸਿਮਰ ਕਾਟਨ ਰਸ਼ੀਆ ਬ੍ਰਾਂਡ ਵਿੱਚ ਚੈੱਕ ਕਰਾ ਦਿਓ ਜੀ। ਰਸ਼ੀਆ ਬ੍ਰਾਂਡ ਦੇ ਕਾਟਨ ਲਾਨ ਕੱਪੜਾ ਜੀ, ਸ਼ਿਮਰ ਦੇ ਵਿੱਚ ਕੋਈ ਲੋ ਨਹੀਂ ਲੱਗਦੀ। ਮੈਚਿੰਗ ਸੂਟ ਲੈ ਕੇ ਆਏ ਆ। 2.5 ਮੀਟਰ ਕੱਟ ਰਹੂਗੀ ਕਮੀਜ਼ ਦੀ, 2.5 ਮੀਟਰ ਕੱਟ ਰਹੂਗੀ ਸਲਵਾਰ ਦੀ, ਸ਼ੈਡੋ ਪ੍ਰਿੰਟ ਨਾਲ ਬਾਟਮ ਆਊਗੀ। ਤਿੰਨੇ ਦੇ ਇਹਦੇ ਵਿੱਚ ਡਿਜ਼ਾਈਨ ਨੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਓ, ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਰਸ਼ੀਆ ਬ੍ਰਾਂਡ ਆ ਜੀ, ਬਹੁਤ ਹਾਈ ਫਾਈ ਕੰਪਨੀ ਹੈ ਜੀ। ਮੈਚਿੰਗ ਸੂਟ ਨੇ ਕਾਟਨ ਸ਼ਿਮਰ ਦੇ, ਕੋਈ ਇਹਨਾਂ ਦੇ ਲੋਨ ਨਹੀਂ ਲੱਗਦੀ ਹੈਗੀ ਜੀ। ਵੱਡੀ ਆਫਰ ਲੈ ਕੇ ਆਏ ਆਪਾਂ ਜੀ, ਜਿਹੜਾ ਕਿ ਮਾਰਕੀਟ ਵਿੱਚ ਇਹ 800 900 ਦਾ ਸੇਲ ਹੁੰਦਾ ਜੀ, ਆਪਾਂ 700 ਦਾ ਕਰਤਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਕਰਤੀ ਜੀ। ਲਓ ਜੀ, ਡਿਜ਼ਾਈਨ ਤਿੰਨ ਨੇ, ਤਿੰਨਾਂ ਦੇ ਵਿੱਚ ਕਲਰ ਨੇ ਜੀ। ਤੁਹਾਨੂੰ ਆਪਾਂ ਇੱਕ ਵਾਰੀ ਡਿਜ਼ਾਈਨ ਚੈੱਕ ਕਰਾ ਰਹੇ ਹਾਂ। ਲਓ ਜੀ, ਰਸ਼ੀਆ ਬ੍ਰਾਂਡ ਸ਼ਿਮਰ ਕਾਟਨ ਜੀ, ਮੈਚਿੰਗ ਸੂਟ ਨੇਗੇ। 800 900 ਵਾਲਾ ਆਪਾਂ 700 ਦਾ ਕਰਤਾ ਜੀ ਤੇ ਨਾਲ ਆਪਾਂ ਸ਼ਿਪਿੰਗ ਵੀ ਬਿਲਕੁਲ ਫ੍ਰੀ ਕਰਤੀ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਲਓ, ਸਾਨੂੰ WhatsApp order ਕਰ ਦਿਓ ਜੀ। ਤਿੰਨਾਂ ਡਿਜ਼ਾਈਨ ਦੋ ਦੋ ਤਿੰਨ ਤਿੰਨ ਕਲਰ ਨੇ ਜੀ। ਲਓ ਜੀ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ। ਪੇਮੈਂਟ ਮੈਥਡ ਆਨਲਾਈਨ ਆ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਬਹੁਤ ਹੀ ਹਾਈ ਫਾਈ ਕੰਪਨੀ ਆ, ਰਸ਼ੀਆ ਬ੍ਰਾਂਡ ਦੇ ਸ਼ਿਮਰ ਕਾਟਨ ਦੇ ਮੈਚਿੰਗ ਸੂਟ ਜੀ। ਕੱਟ 2.5 2.5 ਹੈ ਜੀ, 2.5 ਮੀਟਰ ਕੱਟ ਹੈ ਕਮੀਜ਼ ਦੀ, 2.5 ਮੀਟਰ ਕੱਟ ਰਹੂਗੀ ਜੀ ਬਾਟਮ ਦੀ। ਲਓ ਜੀ, ਡਿਜ਼ਾਈਨ ਚੈੱਕ ਕਰੀ ਚੱਲੋ ਜੀ। Russia brand cotton shimmer matching suit, ਕੋਈ ਲੋਨ ਵਗੈਰਾ ਨਹੀਂ ਲੱਗਦੀ ਹੈਗੀ ਜੀ। 800 900 ਵਾਲਾ ਆਪਾਂ 700 ਦਾ ਕਰਤਾ ਜੀ, ਸ਼ਿਪਿੰਗ ਵੀ ਬਿਲਕੁਲ ਫ੍ਰੀ ਕਰਤੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਲਿਮਟਿਡ ਸਟਾਕ ਆ ਜੀ। ਲਓ ਜੀ, ਰਸ਼ੀਆ ਬ੍ਰਾਂਡ ਆ ਜੀ, ਕਲਰ ਚਾਰਟ ਬਹੁਤ ਪਿਆਰਾ ਜੀ। 2.5 ਮੀਟਰ ਕੱਟ ਕਮੀਜ਼ ਦੀ, 2.5 ਮੀਟਰ ਬਾਟਮ ਦੀ, ਸ਼ਿਪਿੰਗ ਬਿਲਕੁਲ ਫ੍ਰੀ ਜੀ, ਕੋਈ ਸ਼ਿਪਿੰਗ ਨਹੀਂ ਹੈਗੀ। ਸਕਰੀਨਸ਼ਾਟ ਲੈਣਾ ਜੀ, ਇਕੱਲਾ ਆਰਡਰ ਹੀ ਬੁੱਕ ਕਰਾਉਣਾ ਜੀ, ਸਿਰਫ 700 ਦੇ ਵਿੱਚ ਜੀ। ਵੱਡਾ ਸੇਲ ਮੇਲਾ ਲੱਗਿਆ ਹੋਇਆ ਜੀ, ਅਲੀਸ਼ੇਰ ਵਾਲਿਆਂ ਦੀ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਸਕਰੀਨਸ਼ਾਟ ਲਈ ਚੱਲੋ, ਆਰਡਰ ਬੁੱਕ ਕਰਾਈ ਚੱਲੋ, ਕੋਈ ਸ਼ਿਪਿੰਗ ਨਹੀਂ। 700 ਦੇ ਵਿੱਚ Russia brand cotton shimmer matching suit ਜੀ। ਲਓ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ। Thank you ਜੀ।